ਭੰਗੜੇ ਪੈ ਰਹੇ ਨੇ ਪੰਜਾਬ ਦੇ ਵਿੱਚ, ਲੱਡੂ ਵੰਡੇ ਜਾ ਰਹੇ ਨੇ, ਕਹਿੰਦੇ ਕੇਜਰੀਵਾਲ ਸਾਹਿਬ ਬਾਹਰ ਆਏ ਨੇ।
ਨਹੀਂ ਜੀ, ਪੰਜਾਬ 'ਚ ਤਾਂ ਕੇਜਰੀਵਾਲ ਦਾ ਜਲਵਾ ਸੀ ਖਤਮ ਹੋ ਚੁੱਕਿਆ। ਸਗੋਂ ਜਿਹੜੇ ਹੁਣ ਵਾਲੇ ਐਮਐਲਏ ਹੈ, ਹੁਣ ਵਾਲੇ ਮਿਨਿਸਟਰ, ਇਹਨਾਂ ਦਾ ਜਲਵਾ ਵੀ ਖਤਮ ਹੋ ਚੁੱਕਿਆ। ਜਿਸ ਤਰ੍ਹਾਂ ਦਾ ਤੰਤਰ ਇਹ ਚਲਾ ਰਹੇ ਨੇ, ਜਿਸ ਤਰ੍ਹਾਂ ਜੋ ਕਰਪਸ਼ਨ ਦਾ ਬੋਲਬਾਲਾ ਹੈਗਾ, ਜਿਹੜੀ ਪਾਰਟੀ ਕਰਪਸ਼ਨ ਦੇ ਨਾਂ ਤੇ ਆਈ ਸੀ, ਅੱਜ ਉਹਦੇ ਸਾਰੇ ਵਜ਼ੀਰ ਕਰਪਸ਼ਨ 'ਚ ਗਲਤਾਨ ਨੇ, ਗਲ ਗਲ ਤੱਕ ਖੁੱਭੇ ਹੋਏ ਨੇ। ਜੋ ਪੰਜਾਬ ਦੇ ਮੁੱਦੇ ਸੀਗੇ ਉਹਨਾਂ ਬਾਰੇ ਚੁੱਪ ਹੈਗੀ, ਸਿਰਫ ਚੁਟਕਲੇ ਨੇ ਜਾਂ ਪੁਰਾਣੀਆਂ ਬਿਲਡਿੰਗਾਂ ਨੂੰ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਅਖਬਾਰਾਂ ਰਾਹੀਂ ਦਿਖਾ ਦਿਖਾ ਕੇ ਇਹ ਸਾਰਾ ਝੂਠ ਕਰਦੇ ਨੇ, ਸਾਰਾ ਪਖੰਡ ਕਰਦੇ ਨੇ, ਬਾਹਰਲੇ ਸੂਬਿਆਂ 'ਚ ਇਸ਼ਤਿਹਾਰ ਦਿੰਦੇ ਨੇ, ਜਦ ਕਿ ਪੰਜਾਬ ਦੇ ਲੋਕ ਹਕੀਕਤ ਜਾਣਦੇ ਨੇ ਕਿ ਨਾ ਤਾਂ ਰਿਸ਼ਵਤ ਘਟੀ ਹੈ, ਨਾ ਨਸ਼ੇ ਘਟੇ ਹੈ। ਇਹ ਤੋਂ ਵੱਡੀ ਹੋਰ ਐਗਜ਼ਾਮਪਲ ਕੀ ਹੈ ਕਿ ਇਹਨਾਂ ਦੇ ਆਪਣੇ ਐਮਐਲਏ ਅੰਮ੍ਰਿਤਸਰ ਤੋਂ, ਉਹਨਾਂ ਨੇ ਕਿਹਾ ਹੈਗਾ ਕਿ ਫਲਾਨੇ ਇਹਨਾਂ ਦੇ ਐਮਪੀ ਦੀ ਅਗਵਾਈ ਵਿੱਚ ਇੱਥੋਂ ਦੀ ਜਿਹੜੀ ਪੁਲਿਸ ਆ ਉਹ ਨਸ਼ੇ ਵੇਚ ਰਹੀ ਹੈਗੀ ਹੈ। ਔਰ ਬੇਅਦਬੀਆਂ ਦੇ ਮਾਮਲੇ 'ਚ ਵੀ ਉਹਨਾਂ ਨੇ ਕਿਹਾ ਕਿ ਮੈਨੂੰ ਬੋਲਣ ਦਾ ਮੌਕਾ ਨਹੀਂ ਦੇ ਰਿਹਾ ਵਿਧਾਨ ਸਭਾ ਵਿੱਚ। ਸੋ ਸਾਰੇ ਜੋ ਵਾਅਦੇ ਕੀਤੇ ਸੀਗੇ, ਉਹ ਇਹਦੇ ਝੂਠੇ ਸਾਬਤ ਹੋ ਰਹੇ ਆ। ਪੰਜਾਬ ਇਹਨਾਂ ਦੀ ਅਸਲੀਅਤ ਜਾਣ ਚੁੱਕਿਆ। ਮੈਂ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਲੋਕਾਂ ਦੇ ਨੱਕੋਂ ਬੁੱਲ੍ਹੋਂ ਲੱਥਦੀ ਨਹੀਂ ਦੇਖੀ ਜਿੰਨੀ ਆਮ ਆਦਮੀ ਪਾਰਟੀ ਲੱਥੀ ਹੈਗੀ ਹੈ।
ਕੀ ਫਰਕ ਪਊਗਾ ਕੇਜਰੀਵਾਲ ਦੇ ਬਾਹਰ ਆਉਣ ਨਾਲ? ਕਹਿੰਦੇ
ਬਿਲਕੁਲ, ਪੰਜਾਬ 'ਚ ਕੋਈ ਫਰਕ ਨਹੀਂ ਪੈਂਦਾ। ਦਿੱਲੀ 'ਚ ਮੈਂ ਕਹਿ ਨਹੀਂ ਸਕਦਾ, ਪਰ ਪੰਜਾਬ 'ਚ ਉਹਦਾ ਜਲਵਾ ਖਤਮ ਹੋ ਚੁੱਕਿਆ। ਉਹਦਾ ਨਹੀਂ, ਭਗਵੰਤ ਮਾਨ ਵੀ ਜ਼ਾਹਰ ਹੋ ਗਿਆ ਕਿ ਚੁਟਕਲੇਬਾਜ਼ ਹੈਗਾ ਹੈ, ਮਜਮੇਬਾਜ਼ ਹੈਗਾ ਹੈ, ਸਟੇਜੀ ਕਲਾਕਾਰ ਹੈਗਾ ਹੈ, ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਨਹੀਂ ਸਰਦਾ। ਪੰਜਾਬ ਦੇ ਲੋਕਾਂ ਦੇ ਆਪਣੇ ਹੱਲ ਭਾਲਦੇ ਹੈਗੇ ਆ। ਡਾਕਟਰ ਸਭ ਨੂੰ ਪਤਾ ਜੀ ਕਿ ਗਾਂਧੀ ਕੀ ਕਰਦਾ, ਉਹ ਕੀ ਕਰਦੇ ਹੈਗੇ ਆ। ਮੈਂ ਕਿਸੇ ਨਹੀਂ, ਇੰਨਾ ਮੈਨੂੰ ਪਤਾ ਹੈਗਾ ਕਿ ਉਹ 3 ਸਾਲ ਵਾਸਤੇ ਬਾਮੁਸ਼ੱਕਤ ਉਹਨਾਂ ਨੂੰ ਕੈਦ ਹੋਈ ਹੋਈ ਹੈ। ਉਹ ਆਪਣੇ ਟੱਬਰ ਨਾਲ ਜ਼ੁਲਮ ਕਰਨ ਵਾਸਤੇ ਤੇ ਆਪਣੇ ਭੈਣਾਂ ਭਰਾਵਾਂ ਨਾਲ ਜ਼ੁਲਮ ਕਰਨ ਵਾਸਤੇ ਬਾਮੁਸ਼ੱਕਤ ਕੈਦ ਹੋਈ ਹੈ ਕਿ ਕੋ ਸੈਸ਼ਨ ਜੱਜ ਦੇ ਲੱਗਿਆ ਹੋਇਆ, ਉਹਦਾ ਮਹੀਨੇ ਤੱਕ ਫੈਸਲਾ ਆ ਜਾਣਾ, ਦੇਖੋ ਕੀ ਬਣਦਾ ਹੈਗਾ।